ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਠੀਕ ਹੋਵੋਗੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਵੀ ਚਿੜੀਆਂ ਦੀ। ਚਿੜੀਆਂ ਆਪਾਂ ਸੇਲ ਕਰਨੀਆਂ ਸੀਗੀਆਂ। ਆਸਟ੍ਰੇਲੀਅਨ ਬਰਡ ਕਹਿੰਦੇ ਜਿਹਨਾਂ ਨੂੰ, ਕਈ Budgies ਕਹਿੰਦੇ ਆ। ਤੇ ਇਹ ਆਪਾਂ ਦਿਖਾਉਂਦੇ ਆ, ਜਿਹੜੇ ਵੀਰ ਨੇ ਖਰੀਦਣੀਆਂ ਹੋਣ ਤੇ ਐਂਡ ਤੇ ਆਪਾਂ ਨੰਬਰ ਦੇਵਾਂਗੇ ਤੇ ਉਹ 'ਤੇ ਕਾਲ ਕਰਕੇ ਪੁੱਛ ਸਕਦੇ ਆ। ਦਿਖਾਉਣਾ ਮੈਂ ਚਿੜੀਆਂ ਤੁਹਾਨੂੰ ਐਵੇਂ। ਆਹ ਚਿੜੀਆਂ ਬਈ, ਰੰਗ ਲਗਭਗ ਸਾਰੇ ਹੀ ਹੈਗੇ ਇਹਨਾਂ 'ਚ, ਚਿੱਟੀਆਂ, ਨੀਲੀਆਂ, ਹਰੀਆਂ, ਖੱਟੀਆਂ ਵੀ ਹੈਗੀਆਂ ਵਿੱਚ। ਦੋ ਤਿੰਨ ਖੱਟੀਆਂ ਮੇਰੇ ਤੋਂ ਉੱਡ ਗਈਆਂ ਕੱਲ੍ਹ। ਆਹ ਰੰਗ ਆ ਇਹਨਾਂ ਦੇ ਸਾਰੇ ਹੈਗੀਆਂ ਟੋਟਲ 20 ਬਾਈ, ਤੇ ਸਾਰੀਆਂ ਹੀ ਸੇਲ ਆ ਜੀ। ਤੇ ਜੇ ਕਿਸੇ ਵੀਰ ਨੇ ਵੀ ਚਿੜੀਆਂ ਲੈਣੀਆਂ ਹੋਣ ਤੇ ਵੀਡੀਓ ਦੇ ਐਂਡ 'ਚ ਮੈਂ ਨੰਬਰ ਪਾਊਂਗਾ, ਉਹ 'ਤੇ ਕਨੈਕਟ ਕਰ ਲਿਓ। WhatsApp message ਵੀ ਕਰ ਸਕਦੇ ਆ ਤੇ ਕਾਲ ਵੀ ਕਰ ਸਕਦੇ ਆ। ਤੇ ਪ੍ਰਾਈਜ਼ ਬਈ ਕਾਲ 'ਤੇ ਹੀ ਦੱਸਾਂਗੇ ਆਪਾਂ, ਫੋਨ ਲਾ ਲਿਓ, ਕਾਲ ਦੱਸ ਦਾਂਗੇ। ਤੇ ਸਾਰੀਆਂ ਹੀ ਸੇਲ ਆ ਬਈ, ਸਾਰੇ ਰੰਗ ਹੈਗੇ ਆ।